ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਫਗਵਾੜਾ ਵਿਖੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤ ਦੇ ਸਹਿਯੋਗ ਨਾਲ ਮਨਾਇਆ ਗਿਆ। ਵੱਡੀ ਗਿਣਤੀ 'ਚ ਸੰਗਤਾਂ ਨੇ ਗੁਰਦੁਆਰਾ ਸਾਹਿਬ ਪੁੱਜ ਕੇ ਗੁਰੂ ਜਸ ਸਰਵਣ ਕੀਤਾ।
ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਨਾਸਰ ਮਨਸੂਰ ਗੁਰੂ ਗੋਬਿੰਦ ਸਿੰਘ, ਨਾਸਰ ਮਨਸੂਰ, ਨਾਸਰ।
ਇਸੇ ਤਰ੍ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਗੁਰਦੁਆਰਾ ਅਕਾਲੀ ਬੰਗਾ ਰੋਡ ਫਗਵਾੜਾ ਵਿਖੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਦੌਰਾਨ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਪੈਣ ਉਪਰੰਤ ਢਾਡੀ ਜਥਿਆਂ ਨੇ ਗੁਰ ਇਤਿਹਾਸ ਸੁਣਾਇਆ।
ਸਾਹਿਬ ਨੂੰ ਮਾਮੇ ਕਿਰਪਾਲ ਨੇ
ਲਿਆਂਦਾ ਬਸਤਰਾਂ ਵਿੱਚ ਲੁਕਾ, ਲਿਆਂਦਾ ਬਸਤਰਾਂ, ਲਿਆਂਦਾ ਬਸਤਰਾਂ ਵਿੱਚ ਲੁਕਾ, ਲਿਆਂਦਾ ਬਸਤਰਾਂ ਵਿੱਚ ਲੁਕਾ।
ਵਿੱਚ ਖੁਸ਼ੀ ਦੇ ਫਕੀਰ ਦੂਣਾ ਹੋ ਗਿਆ। ਹੋ ਵਿੱਚ ਖੁਸ਼ੀ ਦੇ ਫਕੀਰ ਦੂਣਾ ਹੋ ਗਿਆ, ਨੂਰੀ ਮੁਖੜੇ ਦਾ ਦਰਸ਼ਨ ਪਾ। ਵਿੱਚ ਖੁਸ਼ੀ ਦੇ ਫਕੀਰ ਦੂਣਾ ਹੋ ਗਿਆ, ਵਿੱਚ ਖੁਸ਼ੀ ਦੇ ਫਕੀਰ ਦੂਣਾ ਹੋ ਗਿਆ।
ਨੂਰੀ ਮੁਖੜੇ ਦੇ ਦਰਸ਼ਨ ਪਾ, ਨੂਰੀ ਮੁਖੜੇ ਦੇ ਦਰਸ਼ਨ ਪਾ।
ਸੋਚ ਉਪਜੀ ਫਕੀਰ ਦਿਲ ਸੀਤਾ।
ਆਪੇ ਹੀ ਪ੍ਰਭ ਰੰਗ, ਆਪੇ ਹੀ ਪ੍ਰਭ ਰੰਗ, ਆਪੇ ਹੀ ਪ੍ਰਭ ਰੰਗ, ਆਪੇ ਹੀ ਪ੍ਰਭ ਰੰਗ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਉ, ਪ੍ਰਭ ਪੇਖਣ ਕਾ ਚਾਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਉ, ਪ੍ਰਭ ਪੇਖਣ ਕਾ ਚਾਉ। ਮਨ ਮੇ ਰਾਮ ਨਾਮ ਜਪ, ਮਨ ਮੇ ਰਾਮ ਨਾਮ ਜਪ, ਮਨ ਮੇ।